ਮੈਂ ਬਾਪੂ ਨੂੰ ਕਹਿ ਸਕਦੀ ਨਾ, ਬੇਬੇ ਤੋਲਾ ਰੱਖਦੀ ਨਾ।
ਯਾਰ ਤਾੜੀਆਂ ਨਾਲ ਮਾਹੌਲ ਜਿਹਾ ਬਣਾ ਲਓ।
ਬਾਪੂ ਨੂੰ ਕਹਿ ਸਕਦੀ ਨਾ, ਬੇਬੇ ਤੋਲਾ ਰੱਖਦੀ ਨਾ। ਮੈਨੂੰ ਕਹਿੰਦੇ ਕੁੜੀ ਨਿਆਣੀ ਆ, ਮਾਪਿਆਂ ਦੀ ਬਹਿ ਗਈ ਬੇੜੀ। ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ। ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ।
ਓਏ ਤੂੰ ਖਾ ਪੀ ਦੁੱਧ ਮਲਾਈਆਂ ਨੀ, ਚੁੰਗਿਆ ਕਰ ਮੱਝਾਂ ਗਾਈਆਂ ਨੀ। ਖਾ ਪੀ ਦੁੱਧ ਮਲਾਈਆਂ ਨੀ, ਚੁੰਗਿਆ ਕਰ ਮੱਝਾਂ ਗਾਈਆਂ ਨੀ। ਤੇਰਾ ਬਿਨਾ ਕਾੜਿਓ ਕੱਚੇ ਦੁੱਧ ਨੂੰ ਜਾਗ ਹਾਨਣੇ ਲਾਜੂ। ਤੇਰਾ ਅਗਲੇ ਸਾਲ ਤੱਕ ਹਾਣ ਦੀਏ ਨੀ ਕੋਈ ਬਣ ਕੇ ਪਰਾਉਣਾ ਆਜੂ। ਤੇਰਾ ਅਗਲੇ ਸਾਲ ਤੱਕ ਹਾਣ ਦੀਏ ਨੀ ਕੋਈ ਬਣ ਕੇ ਪਰਾਉਣਾ ਆਜੂ।
ਮੈਂ ਭਰ ਜੋਬਨ ਮੁਟਿਆਰ ਹੋਈ, ਮੇਰੀ ਮਹਿਕਾਂ ਵੰਡੇ ਜਵਾਨੀ ਵੇ। ਮੇਰੇ ਚਾਅ ਕੋਈ ਪੂਰੇ ਕਰ ਦੇਵੇ, ਪਾ ਦੇ ਚੀਚੀ ਵਿੱਚ ਨਿਸ਼ਾਨੀ ਵੇ। ਮੈਨੂੰ ਚੜਿਆ ਚਾਅ ਮੁਕਲਾਵੇ ਦਾ, ਮੈਂ ਫਿਰਦੀ ਵਾਂਗ ਹਨੇਰੀ। ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ। ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ।
ਹਾਏ ਅੱਖੀਆਂ 'ਚ ਹੋਣੀ ਨਿੰਦਰ ਨੀ ਤੇਰੇ ਕੁੰਡ ਮੁਖੜੇ ਤੋਂ ਲਾਊਗਾ। ਸ਼ਰਮਾਂ ਨਾਲ ਢੇਰੀ ਹੋ ਜਾਏਗੀ ਨੀ ਜਦੋਂ ਠੋਡੀ ਤੇ ਹੱਥ ਜਾਊਗਾ। ਘੋਲ ਮਿਸ਼ਰੀ ਦੁੱਧ ਦਾ ਛੰਨਾ ਨੀ ਕੋਈ ਸ਼ਗਨਾਂ ਨਾਲ ਪਲਾਜੂ। ਤੇਰਾ ਅਗਲੇ ਸਾਲ ਤੱਕ ਹਾਣ ਦੀਏ ਨੀ ਕੋਈ ਬਣ ਕੇ ਪਰਾਉਣਾ ਆਜੂ।
ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ।
ਹਾਏ ਨੀ ਕੋਈ ਬਣ ਕੇ ਪਰਾਉਣਾ ਆਜੂ।
ਅੱਧੀ ਰਾਤ ਨੂੰ ਕਿੱਥੋਂ ਆਇਆ?
ਹਾਏ ਮੀਟਿੰਗ ਕਰਕੇ ਯਾਰਾਂ ਨਾਲ।
ਵੇ ਅੱਧੀ ਰਾਤ ਨੂੰ ਕਿੱਥੋਂ ਆਇਆ?
ਹਾਏ ਮੀਟਿੰਗ ਕਰਕੇ ਯਾਰਾਂ ਨਾਲ।
ਤੂੰ ਕਿਹੜਾ ਸਰਪੰਚ ਪਿੰਡ ਦਾ?
ਦੁੱਗਰੀ ਜਾਣਾ ਮੈਂ ਕਲਾਕਾਰਾਂ ਨਾਲ।
ਵੇ ਤੂੰ ਕਿਹੜਾ ਸਰਪੰਚ ਪਿੰਡ ਦਾ?
ਦੁੱਗਰੀ ਜਾਣਾ ਮੈਂ ਕਲਾਕਾਰਾਂ ਨਾਲ।
ਮੈਂ ਜਾਣਾ ਤੈਨੂੰ ਚੰਗੀ ਤਰ੍ਹਾਂ, ਹਾਏ ਮੈਂ ਜਾਣਾ ਤੈਨੂੰ ਚੰਗੀ ਤਰ੍ਹਾਂ, ਤੂੰ ਫੈਨ ਵਡਾਣ ਖੀਲੇ ਦਾ। ਤੂੰ ਦੁੱਗਰੀ ਦੱਸ ਕੀ ਲੈਣ ਜਾਣਾ?
ਅੱਜ ਮੇਲਾ ਹੈ ਚਮਕੀਲੇ ਦਾ।
ਤੂੰ ਦੁੱਗਰੀ ਦੱਸ ਕੀ ਲੈਣ ਜਾਣਾ?
ਅੱਜ ਮੇਲਾ ਹੈ ਚਮਕੀਲੇ ਦਾ।
ਲੋਕੀ ਕਹਿੰਦੇ ਆ ਚਮਕੀਲਾ ਬੜੇ ਤੱਤੇ ਗਾਣੇ ਗਾਉਂਦਾ ਸੀ।
ਉਹ ਆਉਣ ਵਾਲੀ ਨਵੀਂ ਪੀੜ੍ਹੀ ਦਾ ਨੀ ਅੜੀਏ ਸੱਚ ਸੁਣਾਉਂਦਾ ਸੀ।
ਹਾਏ ਲੋਕੀ ਕਹਿੰਦੇ ਆ ਚਮਕੀਲਾ ਬੜੇ ਤੱਤੇ ਗਾਣੇ ਗਾਉਂਦਾ ਸੀ।
ਹਾਏ ਉਹ ਆਉਣ ਵਾਲੀ ਨਵੀਂ ਪੀੜ੍ਹੀ ਦਾ ਨੀ ਅੜੀਏ ਸੱਚ ਸੁਣਾਉਂਦਾ ਸੀ। ਤਾਈਓ ਦੁਨੀਆ ਉੱਤੇ ਨਾਂ ਚੱਲਦਾ, ਦੁਨੀਆ ਉੱਤੇ ਨਾਂ ਚੱਲਦਾ ਉਸ ਗੱਭਰੂ ਸ਼ਹਿਰ ਸ਼ਬੀਲੇ ਦਾ।
ਤੂੰ ਦੁੱਗਰੀ ਦੱਸ ਕੀ ਲੈਣ ਜਾਣਾ?
ਅੱਜ ਮੇਲਾ ਹੈ ਚਮਕੀਲੇ ਦਾ।
ਤੂੰ ਦੁੱਗਰੀ ਦੱਸ ਕੀ ਲੈਣ ਜਾਣਾ?
ਅੱਜ ਮੇਲਾ ਹੈ ਚਮਕੀਲੇ ਦਾ।
ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਵੇ ਅੰਦਰ ਵੜ ਗਈ। ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਵੇ ਅੰਦਰ ਵੜ ਗਈ।
ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਵੇ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨਾਂ ਮੇਰਾ ਲੈ ਕੇ ਸਿੱਧਾ ਆਣ ਕੇ ਦਰਾਂ ਦੇ ਵਿੱਚ ਵੱਜਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ।
ਉਹ ਪਹਿਲਾ ਕੰਮ ਵੈਲੀਆਂ ਦੇ ਵੈਲ ਖੱਟਣੇ ਨੀ, ਦੂਜਾ ਕੰਮ ਬੋਤਲਾਂ ਦੇ ਵੱਟ ਪੱਟਣੇ ਨੀ। ਪਹਿਲਾ ਕੰਮ ਵੈਲੀਆਂ ਦੇ ਵੈਲ ਖੱਟਣੇ, ਉਹ ਦੂਜਾ ਕੰਮ ਬੋਤਲਾਂ ਦੇ ਵੱਟ ਪੱਟਣੇ। ਉਹ ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ। ਕੋਈ ਆਣ ਕੇ ਮਾਰੀ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ।
ਚਰਖੀ ਤੇ ਰਿੰਝਣਾ ਚ ਡੈਣੋਂ ਹਟ ਗਈ, ਹਾਰ ਤੇ ਸ਼ਿੰਗਾਰ ਲਾ ਕੇ ਬਹਿਣੋਂ ਹਟ ਗਈ।
ਓ ਤਾਰਾ ਰਾ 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 ਰਾ।
ਹਾਏ ਚਰਖੀ ਤੇ ਰਿੰਝਣਾ ਚ ਡੈਣੋਂ ਹਟ ਗਈ, ਹਾਰ ਤੇ ਸ਼ਿੰਗਾਰ ਲਾ ਕੇ ਬਹਿਣੋਂ ਹਟ ਗਈ। ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਬਿਨਾਂ ਕੰਮ ਤੋਂ ਫਿਰੇ ਐਵੇਂ ਲਾਉਂਦਾ ਨੀ ਡੁੱਬ ਜਾਣੀ ਦਾ, ਚੁੰਮ ਕੇ ਰੁਮਾਲ ਫੜਾਉਂਦਾ ਨੀ ਡੁੱਬ ਜਾਣੀ ਦਾ, ਚੁੰਮ ਕੇ ਰੁਮਾਲ ਫੜਾਉਂਦਾ ਨੀ ਡੁੱਬ ਜਾਣੀ ਦਾ।
ਓ ਤੇਰਿਆਂ ਦੁੱਖਾਂ 'ਚ ਜਾਵਾਂ ਵੈਲੀ ਬਣਦਾ, ਨਿਸ਼ਾਨੀ ਚੋਂ ਵੇਖ ਲਾ ਸਰੀਰ ਛਣਦਾ। ਆਏ ਤੇਰਿਆਂ ਦੁੱਖਾਂ 'ਚ ਜਾਵਾਂ ਵੈਲੀ ਬਣਦਾ ਨੀ, ਆਏ ਤੇਰਿਆਂ ਦੁੱਖਾਂ 'ਚ ਜਾਵਾਂ ਵੈਲੀ ਬਣਦਾ, ਨਿਸ਼ਾਨੀ ਚੋਂ ਵੇਖ ਲਾ ਸਰੀਰ ਛਣਦਾ। ਸੁਲਫਾ ਸ਼ਰਾਬ ਫੀਮ ਰਚ ਗਈ ਹੱਡਾਂ 'ਚ, ਰੋਗ ਡੋਡਿਆਂ ਦਾ ਪੈੜਾ ਆਪਾਂ ਲਾ ਲਿਆ ਨੀ। ਸਾਰੇ ਨਸ਼ਿਆਂ ਨੇ ਮੁੰਦਣ ਸਰੀਰ ਸਾਰਾ ਖਾ ਲਿਆ ਨੀ, ਐਨਾ ਨਸ਼ਿਆਂ ਨੇ।
ਖੁੱਲੇ ਕੇਸ ਬੰਨਾ ਸਿਰ ਰੱਖ ਪੱਟ ਤੇ, ਮਾਰੀ ਵੇ ਗੰਡਾਸੀ ਕੀਨੇ ਤੇਰੀ ਲੱਤ ਤੇ।
ਓ ਤਾਰਾ ਹਰ ਰਾ ਰਾ ਹਰ ਰਾ ਰਾ ਰਾ।
ਖੁੱਲੇ ਕੇਸ ਬੰਨਾ ਸਿਰ ਰੱਖ ਪੱਟ ਤੇ, ਮਾਰੀ ਵੇ ਗੰਡਾਸੀ ਕੀਨੇ ਤੇਰੀ ਲੱਤ ਤੇ। ਸੱਪਾਂ ਦੀਆਂ ਸੀਰੀਆਂ ਤੇ ਖੇਡੇ ਚਮਕੀਲਾ, ਸੱਪਾਂ ਦੀਆਂ ਸੀਰੀਆਂ ਤੇ ਖੇਡੇ ਚਮਕੀਲਾ, ਖਾ ਕੇ ਟਿੱਕਿਆ ਭਾਏ ਤੇ ਗੇੜੇ ਨੀ ਡੁੱਬ ਜਾਣੀ ਦਾ, ਚੰਦਰੀ ਮੌਤ ਨੂੰ ਛੇੜੇ ਨੀ ਜੇ ਵੱਡੀ ਦਾ।
ਆਏ ਨੀ ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਉਹ ਜੱਟ ਦਾ ਜਿਉਣਾ ਜੱਗ ਤੇ ਨਾ ਰਹਿ ਗਿਆ। ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਜੱਟ ਦਾ ਜਿਉਣਾ ਜੱਗ ਤੇ ਨਾ ਰਹਿ ਗਿਆ। ਚੱਲ ਮੇਰੇ ਨਾਲ ਚਾਰ ਲੈ ਲਈਏ ਲਾਵਾਂ, ਨੀ ਆ ਜਾ ਮੇਰੇ ਨਾਲ ਚਾਰ ਲੈ ਲਈਏ ਲਾਵਾਂ। ਜਿੱਤੀ ਪਿਆਰ ਦੀ ਹਰੇ ਨਾ ਬਾਜੀ, ਨੀ ਚਿੱਤ ਕਰਦੇ ਆਓ ਕਰਦੇ ਮੁੰਡੇ ਦਾ ਚਿੱਤ ਰਾਜੀ, ਆਏ ਕਰਦੇ ਮੁੰਡੇ ਦਾ ਚਿੱਤ ਰਾਜੀ,
ਨੀ ਪੱਟੂ ਫਿਰਦਾ
ਨੀ ਪੱਟ ਫਿਰਦਾ।
ਉਹ ਕਰਦੇ ਮੁੰਡੇ ਦਾ ਚਿੱਤ ਰਾਜੀ ਨੀ ਅੱਜ
ਅੱਖੀਂ ਅੱਧੀ ਰਾਤ ਨੂੰ ਖੁੱਲ ਜਾਵੇ, ਮਨ ਮੱਲੋ ਜੋਰੀ ਡੁੱਲ ਜਾਵੇ। ਅੱਧੀ ਰਾਤ ਨੂੰ ਖੁੱਲ ਜਾਵੇ, ਮਨ ਮੱਲੋ ਜੋਰੀ ਡੁੱਲ ਜਾਵੇ। ਮੈਂ ਦੱਸ ਕੀ ਕਰ ਲਾਂ, ਕਿਤੇ ਮਿਲਵੇ ਕੱਲੀ ਨੂੰ ਹਾਣ ਦਿਆ, ਮੇਰਾ ਸ਼ਰਬਤ ਵਾਂਗ ਘੁੱਟ ਭਰ ਲਾਂ। ਮਿਲਵੇ ਕੱਲੀ ਨੂੰ ਹਾਣ ਦਿਆ, ਤੇਰਾ ਸ਼ਰਬਤ ਵਾਂਗੂ ਘੁੱਟ ਭਰ ਲਾਂ।
ਉਹ ਤੇਰੇ ਕੂਲੇ ਕੂਲੇ ਅੰਗਾਂ ਦਾ, ਵੀਣੀ ਵਿੱਚ ਪਾਈਆਂ ਵੰਗਾਂ ਦਾ। ਤੇਰੇ ਕੂਲੇ ਕੂਲੇ ਅੰਗਾਂ ਦਾ, ਵੀਣੀ ਵਿੱਚ ਪਾਈਆਂ ਵੰਗਾਂ ਦਾ, ਨੀ ਮੁੱਲ ਲੈ ਲੈਣਾ, ਤੈਨੂੰ ਹਿੱਕ ਨਾਲ ਲਾ ਕੇ ਹਾਣ ਦੀਏ ਸੁਰਗਾਂ ਦਾ ਝੂਟਾ ਲੈ ਲੈਣਾ। ਹਿੱਕ ਨਾਲ ਲਾ ਕੇ ਹਾਣ ਦੀਏ ਸੁਰਗਾਂ ਦਾ ਝੂਟਾ ਲੈ ਲੈਣਾ।
ਮੈਂ ਦਿਨ ਵਿੱਚ ਸੋਚਾਂ 100 ਵਾਰੀ, ਕਦੇ ਭੁੱਲ ਭੁਲੇਖੇ ਲੰਘ ਜਾਵੇ। ਸਾਡੇ ਦਰਾਂ ਮੂਹਰੇ ਦੀ ਹਾਣ ਦਿਆ, ਕਦੇ ਬਿਨਾ ਖੰਘ ਤੋਂ ਖੰਘ ਜਾਵੇ। ਤੇਰੀ ਚੋਬਰਾ ਯਾਦ ਸਤਾਉਂਦੀ ਆ, ਅੱਖੀਆਂ ਵਿੱਚ ਨੀਂਦ ਨਾ ਆਉਂਦੀ ਆ। ਮੈਂ ਸੀਨੇ ਹੱਥ ਧਰ ਲਾਂ, ਕਿਤੇ ਮਿਲਵੇ ਕੱਲੀ ਨੂੰ ਹਾਣ ਦਿਆ, ਤੇਰਾ ਸ਼ਰਬਤ ਵਾਂਗ ਘੁੱਟ ਭਰ ਲਾਂ।
ਹਟ ਹਟ ਹਟ।
ਮਿਲਵੇ ਕੱਲੀ ਨੂੰ ਹਾਣ ਦਿਆ, ਤੇਰਾ ਸ਼ਰਬਤ ਵਾਂਗ ਘੁੱਟ ਭਰ ਲਾਂ।
ਉਹ ਹੁਣ ਲੁਕ ਲੁਕ ਲਾਈਆਂ ਅੱਖੀਆਂ ਦੇ ਵੱਜਣੇ ਨੇ
ਵੱਜਣੇ ਨੇ ਢੋਲ ਨਗਾਰੇ ਨੀ,
ਲੁਕ ਲੁਕ ਲਾਈਆਂ ਅੱਖੀਆਂ ਦੇ ਵੱਜਣੇ
ਲਾਈਆਂ ਅੱਖੀਆਂ ਦੇ ਵੱਜਣੇ ਨੇ ਢੋਲ ਨਗਾਰੇ ਨੀ। ਤੈਨੂੰ ਲੈ ਕੇ ਕਿਤੇ ਉੱਡ ਜਾਵਾਂ, ਜੀ ਕਰਦਾ ਵਾ ਮੁਟਿਆਰੇ ਨੀ। ਤੇਰੇ ਨਾਂ ਤੇ ਬਿਰਤੀ ਲਾ ਕੇ ਨੀ, ਤੇਰੇ ਦਰ ਤੇ ਅਲਖ ਜਗਾ ਕੇ ਨੀ, ਕਹਿ ਲੈਣਾ ਤੈਨੂੰ ਹਿੱਕ ਨਾਲ ਲਾ ਕੇ ਹਾਣ ਦੀਏ ਨੀ ਸੁਰਗਾਂ ਦਾ ਝੂਟਾ ਲੈ ਲੈਣਾ।
ਨੀ ਕੁਝ ਤੈਨੂੰ ਹਿੱਕ
ਤੈਨੂੰ ਹਿੱਕ ਨਾਲ ਲਾ ਕੇ ਹਾਣ ਦੀਏ ਨੀ ਸੁਰਗਾਂ ਦਾ ਝੂਟਾ ਲੈ।
ਮੈਂ ਮਾਪਿਆਂ ਦੇ ਘਰ ਕੈਦਣ ਵੇ, ਦਿਨ ਕੈਦੀਆਂ ਵਾਂਗੂ ਕੱਟਦੀ ਹਾਂ। ਤੇਰੀ ਦਿੱਤੀ ਪਿਆਰ ਨਿਸ਼ਾਨੀ ਵੇ, ਮੈਂ ਸਾਂਭ ਸਾਂਭ ਕੇ ਰੱਖਦੀ ਆਂ। ਚਿੱਤ ਡੋਲੇ ਤਾਂ ਦਿਲ ਡਰਦਾ ਵੇ, ਜੱਗ ਸੋਹਣਿਆ ਗੱਲਾਂ ਕਰਦਾ ਏ। ਮੈਂ ਕਿਹਦਾ ਮੂੰਹ ਫੜ ਲਾਂ, ਕਿਤੇ ਮਿਲਵੇ ਕੱਲੀ ਨੂੰ ਹਾਣ ਦਿਆ, ਤੇਰਾ ਸ਼ਰਬਤ ਵਾਂਗ ਘੁੱਟ ਭਰ ਲਾਂ। ਮਿਲਵੇ ਕੱਲੀ ਨੂੰ ਹਾਣ ਦਿਆ, ਤੇਰਾ ਸ਼ਰਬਤ ਵਾਂਗੂ ਘੁੱਟ ਭਰ ਲਾਂ।
ਉਹ ਛੱਡ ਖੜਾ ਨੀ ਇਸ ਦੁਨੀਆ ਚੱਲ ਪਿਆਰ ਦੀ ਬਾਤ
ਇਸ ਦੁਨੀਆ ਦਾ ਚੱਲ ਪਿਆਰ ਦੀ ਬਾਜੀ ਮਾਰ ਲਈਏ, ਛੱਡ ਖਹਿੜਾ ਨੀ ਇਸ ਦੁਨੀਆ ਦਾ, ਚੱਲ ਪਿਆਰ ਦੀ ਬਾਜੀ ਮਾਰ ਲਈਏ।
ਮੰਜੇ ਨੇ
ਭਾਂਬੜ ਪਿਆਰਾ
ਨਾਲ ਇੱਕ ਮਿੱਕ
ਹੋ ਕੇ ਸਾਰ ਲਈਏ। ਚਮਕੀਲੇ ਦੀ ਗੱਲ ਮੰਨ ਕੇ ਨੀ, ਸਾਡਾ ਦੁਨੀਆ ਦਾ ਭੰਨ ਕੇ ਨੀ ਲੈ ਲੈਣਾ।
ਤੂੰ ਕੁੱਲ
ਤੈਨੂੰ ਹਿੱਕ ਨਾਲ ਲਾ ਕੇ ਹਾਣ ਦੀਏ ਨੀ ਸੁਰਗਾਂ ਦਾ ਝੂਟਾ ਲੈਣਾ।
ਤੈਨੂੰ
ਕਿਤੇ ਮਿਲ ਵੇ ਕੱਲੀ ਨੂੰ ਹਾਣ ਦਿਆ, ਤੇਰਾ ਸ਼ਰਬਤ ਵਾਂਗੂ ਘੁੱਟ ਭਰ ਲਾਂ।
ਤੇ ਹਿੱਕ ਨਾਲ ਲਾ ਕੇ ਹਾਣ ਦੀਏ ਨੀ ਸੁਰਗਾਂ ਦਾ ਝੂਟਾ ਲੈਣਾ।
ਕਿਤੇ ਮਿਲ ਵੇ ਕੱਲੀ ਨੂੰ ਹਾਣ ਦਿਆ, ਤੇਰਾ ਸ਼ਰਬਤ ਵਾਂਗੂ ਘੁੱਟ ਭਰ ਲਾਂ।
ਤੈਨੂੰ ਹਿੱਕ ਨਾਲ ਲਾ ਕੇ
ਮੈਂ ਹੋਰ ਕਰਾਂ, ਮੈਂ ਹੋਰ ਕਰਾਂ।
ਦਾ ਮੈਂ ਕਰਦਾ, ਮੈਂ ਓਏ ਇੱਕ ਇੱਕ ਮਿੰਟ।